ਤੁਸੀਂ ਦੇਖ ਰਹੇ ਹੋ ਜ਼ੀ ਪੰਜਾਬ ਨਿਊਜ਼ 64। ਵਾਰਡਾਂ ਦਾ ਦੌਰਾ ਕਰਦੇ ਕਰਦੇ ਵਾਰਡ ਨੰਬਰ 10 ਦੇ ਵਿੱਚ ਪਹੁੰਚੇ ਹਾਂ, ਜੋ ਵਾਰਡ ਨੰਬਰ 10 ਨੇ ਇੱਕ ਪੂਰੀ ਸੋਚ ਸਮਝ ਦੇ ਨਾਲ ਮਲਾਣਾ ਪਰਿਵਾਰ ਨੇ, ਪੂਰੀ ਸਾਰੀ ਬਰਾਦਰੀਆਂ ਨੇ ਜੋ ਕੈਂਡੀਡੇਟ ਮੈਦਾਨ ਦੇ ਵਿੱਚ ਉਤਾਰਿਆ, ਉਹ ਸਾਡੇ ਨਾਲ ਮੌਜੂਦ ਹੈ। ਗੱਲ ਕਰਦੇ ਹਾਂ ਜਗਸੀਰ ਮਲਾਣਾ ਜੀ ਨਾਲ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਜਗਸੀਰ ਜੀ, ਤੁਹਾਨੂੰ ਕਿੰਨੇ ਕੁ ਲੋਕਾਂ ਦਾ ਪਿਆਰ ਮਿਲ ਰਿਹਾ ਹੈ?
ਸਾਨੂੰ ਬਹੁਤ ਸਾਰੇ ਲੋਕਾਂ ਦਾ ਪਿਆਰ ਮਿਲ ਰਿਹਾ, ਸਾਰੇ ਵਾਰਡ ਦਾ ਹੀ ਸਾਨੂੰ ਪਿਆਰ ਮਿਲ ਰਿਹਾ ਜੀ।
ਜਗਸੀਰ ਜੀ ਦਾ ਦਾਅਵਾ ਹੈ ਕਿ ਸਾਨੂੰ ਬਹੁਤ ਸਾਰੇ ਲੋਕਾਂ ਦਾ ਪਿਆਰ ਮਿਲ ਰਿਹਾ ਹੈ। ਉਹਨਾਂ ਦੇ ਨਾਲ ਸਾਡੇ ਉਹਨਾਂ ਦੇ ਭਾਈ ਸਾਹਿਬ, ਜੋ ਕਿ ਜਿਨ੍ਹਾਂ ਨੇ ਬਹੁਤ ਰਾਜਨੀਤੀ ਦੇ ਵਿੱਚ ਆਪਣਾ ਥੰਮ ਰੱਖਿਆ ਹੈ, ਸਾਬਕਾ ਪ੍ਰਧਾਨ ਜੋ ਨਗਰ ਕੌਂਸਲ ਮੂਨਕ ਦੇ ਰਹੇ ਨੇ, ਸਾਬਕਾ ਪ੍ਰਧਾਨ ਪ੍ਰਕਾਸ਼ ਮਲਾਣਾ ਜੀ ਸਾਡੇ ਨਾਲ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ।
ਸਾਰੇ ਮੂਨਕ ਵਾਸੀਆਂ ਨੂੰ, ਸਾਰੇ 10 ਨੰਬਰ ਵਾਰਡ ਦੇ ਸਾਰੇ ਵਾਸੀਆਂ ਨੂੰ ਮੇਰੇ ਵੱਲੋਂ ਬੇਨਤੀ ਕਰਦਾ ਕਿ ਇੱਕ ਇੱਕ ਵੋਟ ਜਗਸੀਰ ਮਲਾਣਾ, ਜਿਨ੍ਹਾਂ ਦਾ ਚੋਣ ਨਿਸ਼ਾਨ ਝਾੜੂ, ਆਮ ਆਦਮੀ ਪਾਰਟੀ ਨੂੰ ਪਾ ਕੇ ਜਗਸੀਰ ਨੂੰ ਕਾਮਯਾਬ ਬਣਾਓ।
ਪ੍ਰਧਾਨ ਜੀ, ਕਹਿੰਦੇ ਕਿ ਬਹੁਤ ਸਾਰੇ ਲੋਕ ਗੱਲਾਂ ਵੀ ਕਰਦੇ ਨੇ ਕਿ ਆਖਰ ਤੁਸੀਂ ਜਗਸੀਰ ਮਲਾਣਾ ਹੀ ਕਿਉਂ ਮੈਦਾਨ ਦੇ ਵਿੱਚ ਉਤਾਰਿਆ?
ਜਗਸੀਰ ਮਲਾਣਾ ਪਾਰਟੀ ਨਾਲ ਜੁੜਿਆ ਹੋਇਆ ਹੈ, ਮੌਜੂਦਾ ਸਰਕਾਰ ਨਾਲ ਜੁੜਿਆ ਹੋਇਆ ਹੈ, ਜੋ ਕਿ ਇਹ ਹਰੇਕ ਕੰਮ ਕਰਵਾ ਸਕਦਾ ਹੈ। ਮੈਂ ਇੱਕ ਹੋਰ ਬੇਨਤੀ ਕਰਨੀ ਚਾਹੁੰਦਾ, ਮੂਨਕ ਸ਼ਹਿਰ ਦੇ ਸਾਰੇ ਵਾਰਡਾਂ ਵਿੱਚ ਚੋਣਾਂ ਹੋ ਰਹੀਆਂ ਨੇ ਕਿ ਇਹ ਚੋਣਾਂ ਬੜੇ ਅਮਨ ਅਮਾਨ ਨਾਲ ਕਰਵਾਈਆਂ ਜਾਣ, ਸਾਰੇ ਸ਼ਾਂਤੀਪੂਰਵਕ ਮਾਹੌਲ ਵਿੱਚ ਚੋਣ ਹੋਣੀ ਚਾਹੀਦੀ ਹੈ।
ਵਧੀਆ ਢੰਗ ਦੇ ਨਾਲ ਪ੍ਰਧਾਨ ਜੀ ਨੇ ਜਵਾਬ ਦਿੱਤੇ ਤੇ ਮੈਂ ਇੱਕ ਗੱਲ ਦੀ ਹੋਰ ਗਾਰੰਟੀ ਪ੍ਰਧਾਨ ਜੀ ਤੋਂ ਲੈਣਾ ਚਾਹੁੰਦਾ ਕਿ ਜਿੱਤਣ ਤੋਂ ਬਾਅਦ ਪ੍ਰਧਾਨ ਜੀ ਹਲਕੇ ਦਾ ਵਿਕਾਸ ਕਰੋਗੇ?
ਦੇਖੋ, ਸਾਰੇ
ਵਾਰਡ ਦਾ ਵਿਕਾਸ ਕਰੋਗੇ ਜੀ?
ਸਾਰੇ ਵਾਰਡ ਦਾ ਵਿਕਾਸ ਪੂਰਾ ਹੋਏਗਾ। ਜਗਸੀਰ ਵੀ ਲੋਕਾਂ ਦੀ ਸੇਵਾ 'ਚ ਹਾਜ਼ਰ ਹੈ, ਮੈਂ ਵੀ ਲੋਕਾਂ ਦੀ ਸੇਵਾ 'ਚ ਹਾਜ਼ਰ ਹਾਂ। ਜਦੋਂ ਮਰਜ਼ੀ ਕੋਈ ਕੰਮ ਹੋਏਗਾ, ਮੈਂ ਹਰ ਟਾਈਮ ਤਿਆਰ ਰਵਾਂਗਾ।
ਸੋ ਇਹ ਸੀ ਸਾਡੇ ਨਾਲ ਸਾਬਕਾ ਪ੍ਰਧਾਨ ਪ੍ਰਕਾਸ਼ ਮਲਾਣਾ ਜੀ। ਸਪੈਸ਼ਲ ਸਾਡੇ ਦਰਮਿਆਨ ਪਹੁੰਚੇ ਨੇ ਜੋ ਕਿ ਬਾਸੂ ਰਾਮ ਜੀ ਠੇਕੇਦਾਰ, ਜੋ ਕਿ ਚੰਡੀਗੜ੍ਹ ਤੋਂ ਸਪੈਸ਼ਲ ਬਾਈ ਦੀ ਸਪੋਰਟ ਤੇ ਪਹੁੰਚੇ ਨੇ, ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ। ਮਿਲਦੇ ਹਾਂ ਬਾਸੂ ਠੇਕੇਦਾਰ ਨੂੰ ਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਬਾਸੂ ਜੀ, ਤੁਸੀਂ ਜਗਸੀਰ ਮਲਾਣਾ ਮੈਦਾਨ ਦੇ ਵਿੱਚ ਉਤਾਰਿਆ, ਕਿੰਨਾ ਕੁ ਤੁਹਾਨੂੰ ਬਰਾਦਰੀਆਂ ਦੀ ਸਪੋਰਟ ਹੈ?
ਸਾਨੂੰ ਸਾਰੇ ਹੀ ਬਰਾਦਰੀ ਦੀ ਸਪੋਰਟ ਹੈ। ਜਗਸੀਰ ਆਲਰੇਡੀ ਪਹਿਲਾਂ ਵੀ ਕੰਮ ਕਰ ਰਿਹਾ, ਕਿਸੇ ਨੂੰ ਜਵਾਬ ਨਹੀਂ, ਤੇ ਉਹ ਤੋਂ ਬਾਅਦ ਜਿੱਤਣ ਤੋਂ ਬਾਅਦ ਵੀ ਪੂਰੇ ਵਧੀਆ ਕੰਮ ਕਰੂਗਾ ਤੇ ਨਾਲ ਖੜੂਗਾ।
ਬਾਸੂ ਜੀ, ਇੱਕ ਦੀ ਤੁਸੀਂ ਗਰੰਟੀ ਲੈਂਦੇ ਹੋ ਕਿ ਜਿੱਤਣ ਤੋਂ ਬਾਅਦ ਅਸੀਂ ਕੰਮ ਕਰਾਂਗੇ?
ਜ਼ਰੂਰ ਕਰਾਂਗੇ, ਪਹਿਲਾਂ ਵੀ ਕਰਾ ਰਿਹਾ ਜਗਸੀਰ। ਸਾਡੀ ਸਾਰੀ ਟੀਮ ਪੂਰੇ ਕੰਮ ਕਰੂਗੀ ਪੂਰੇ ਵਾਰਡ ਦੇ। ਜੋ ਵੀ ਸਾਨੂੰ ਕੋਈ ਜ਼ਿੰਮੇਵਾਰੀ ਲੱਗੂਗੀ, ਅਸੀਂ ਪੂਰੀ ਇਮਾਨਦਾਰੀ ਨਾਲ ਨਿਭਾਵਾਂਗੇ।
ਕਿੰਨੇ ਕੁ ਲੋਕਾਂ ਦਾ ਪਿਆਰ, ਕਿੰਨੇ ਕੁ ਵਪਾਰੀ ਮੰਡਲ ਦਾ ਪਿਆਰ, ਕਿੰਨੇ ਕੁ ਬਾਜ਼ਾਰ ਦਾ ਪਿਆਰ ਤੁਹਾਨੂੰ ਮਿਲ ਰਿਹਾ?
ਸਾਰੀ ਮਾਰਕੀਟ 'ਚ, ਸਾਰੇ ਵਾਰਡ, ਆਪਣੇ ਪੂਰੇ ਵਾਰਡ ਵਿੱਚੋਂ ਸਾਨੂੰ ਪੂਰਾ ਸਹਿਯੋਗ ਮਿਲ ਰਿਹਾ।
ਸਾਡੇ ਨਾਲ ਮੌਜੂਦ ਨੇ ਸੈਣੀ ਸਾਹਿਬ ਜੀ, ਜਗਸੀਰ ਮਲਾਣਾ ਨੂੰ ਦੇ ਰਹੇ ਹੋ?
ਦਿਲ ਨਾਲ ਦੇ ਰਹੇ ਜੀ, ਦਿਲ ਲਾ ਕੇ, ਬਿਲਕੁਲ ਠੋਕ।
ਗੁਰਜੀਤ ਸੈਣੀ ਜੀ ਦਾ ਕਹਿੰਦੇ ਵੀ ਪੂਰੇ ਦਿਲ ਦੇ ਨਾਲ ਜੋ ਕਿ ਜਗਸੀਰ ਮਲਾਣਾ ਨੂੰ ਅਸੀਂ ਸਪੋਰਟ ਕਰ ਰਹੇ ਹਾਂ। ਸਾਡੇ ਨਾਲ ਜਿੱਤਦਾ ਹੈ ਤਾਂ ਤੁਸੀਂ ਕਿੰਨੇ ਕੁ ਜ਼ੋਰ ਸ਼ੋਰਾਂ ਦੇ ਨਾਲ ਇਹਨਾਂ ਦਾ ਉਹ ਅਭਿਨੰਦਨ ਕਰੋਗੇ?
ਅਸੀਂ ਜਗਸੀਰ ਮਲਾਣਾ ਦਾ ਬਹੁਤ ਦਿਲੋਂ ਨਾਲ, ਪੂਰੇ ਜ਼ੋਰਾਂ ਸ਼ੋਰਾਂ ਨਾਲ ਸਵਾਗਤ ਕਰਾਂਗੇ। ਅਸੀਂ ਜਗਸੀਰ ਮਲਾਣਾ ਨੂੰ ਇੱਕ ਗੱਲ ਹੀ ਕਹਾਂਗੇ, ਜਿੱਤਣ ਤੋਂ ਬਾਅਦ ਵਾਰਡ ਨੰਬਰ 10 ਦਾ ਜਿੰਨਾ ਵੀ ਕੰਮ ਹੋ ਸਕੇ ਪੂਰੇ ਜ਼ੋਰ ਸ਼ੋਰ ਨਾਲ ਪੂਰਾ ਕੰਮ ਕਰਾਉਣਾ ਹੈ। ਜੋ ਪਹਿਲਾਂ ਕੰਮ ਰਹਿ ਚੁੱਕਿਆ ਹੈ, ਉਹ ਪੂਰਾ ਕਰਵਾਉਣਾ ਹੈ।
ਮੈਦਾਨ ਦੇ ਵਿੱਚ ਕਸ਼ਿਸ਼ ਅਰੋੜਾ ਵੀ ਪੂਰੀ ਫਾਈਟ ਦੇ ਰਿਹਾ, ਤੁਹਾਨੂੰ ਲੱਗਦਾ ਕਿ ਕਸ਼ਿਸ਼ ਅਰੋੜਾ ਪੂਰੀ ਫਾਈਟ ਦੇ ਪਾਊਗਾ?
ਦੋਨਾਂ ਦਾ ਫਸਵਾਂ ਮੁਕਾਬਲਾ ਹੈ, ਪਰ ਸਾਨੂੰ ਉਮੀਦ ਹੈ ਵਾਰਡ ਨੰਬਰ 10 ਦੇ ਸਾਰੇ ਜੋ ਵੋਟਰ ਨੇ, ਉਹ ਜਗਸੀਰ ਮਲਾਣਾ ਨੂੰ ਵੱਧ ਤੋਂ ਵੱਧ ਵੋਟਾਂ ਪਾ ਕੇ ਕਾਮਯਾਬ ਬਣਾਉਣਗੇ।
ਸੋ ਇਹ ਸੀ ਇਹਨਾਂ ਦਾ ਸਾਰਾ ਭਾਈਚਾਰਾ। ਹੋਰ ਵੀ ਬਹੁਤ ਸਾਰੇ ਸਾਡੇ ਨਾਲ ਮੱਘਰ ਮਲਾਣਾ ਜੀ ਮੌਜੂਦ ਨੇ। ਥੋੜਾ ਜਿਹਾ ਉਹਨਾਂ ਦੀ ਸਿਹਤ ਠੀਕ ਨਹੀਂ, ਇਸ ਕਰਕੇ ਸਾਰੇ ਉਹਨਾਂ ਨੂੰ ਪਿਆਰ ਦੇ ਰਹੇ ਨੇ ਜਗਸੀਰ ਮਲਾਣਾ ਜੀ ਨੂੰ। ਇੱਕ ਗੱਲ ਕਰਦੇ ਆ ਕਿ ਜਗਸੀਰ ਮਲਾਣਾ ਜੋ ਕਿ ਆਉਣ ਵਾਲੀ 21 ਤਰੀਕ ਨੂੰ ਝਾੜੂ ਦੇ ਨਿਸ਼ਾਨ ਤੇ ਮੋਹਰਾਂ ਲਾ ਕੇ, ਨਿਸ਼ਾਨ ਤੇ ਮੋਹਰਾਂ ਲਾ ਕੇ ਉਹਨਾਂ ਨੂੰ ਕਾਮਯਾਬ ਕਰੀਏ ਤੇ ਇਹ 10 ਨੰਬਰ ਵਾਰਡ ਦੀ ਸੀਟ ਜਗਸੀਰ ਦੀ ਝੋਲੀ ਪਾਣਗੇ। ਦੇਖਦੇ ਹਾਂ। ਹਾਂਜੀ ਬਾਈ ਜੀ, ਕੀ ਨਾਮ ਹੈ ਜੀ?
ਅਮਨਿੰਦਰ ਸਿੰਘ ਜੀ।
ਹਾਂਜੀ?
ਅਮਨਿੰਦਰ ਸਿੰਘ ਜੀ।
ਅਮਨਿੰਦਰ ਸਿੰਘ ਜੀ ਸਾਡੇ ਨਾਲ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ ਕਿ ਜਗਸੀਰ ਜੀ ਦਾ ਕਿੰਨਾ ਕੁ ਉਹ ਅਭਿਨੰਦਨ ਕਰਦੇ ਨੇ, ਕਿੰਨਾ ਕੁ ਪਿਆਰ ਲੋਕਾਂ ਦਾ ਇਹਨਾਂ ਨੂੰ ਮਿਲ ਰਿਹਾ ਜੀ।
ਜਿਵੇਂ ਕਿ ਮੈਂ ਬਾਜ਼ਾਰ ਵਿੱਚ ਪਤਾ ਕਰਿਆ, ਜਗਸੀਰ ਮਲਾਣਾ ਨੂੰ ਪੂਰੀ ਸਪੋਰਟ ਹੈ ਮੂਨਕ ਸ਼ਹਿਰ ਦੀ, ਤਕਰੀਬਨ ਪੂਰੇ ਮੂਨਕ ਸ਼ਹਿਰ ਦੀ, ਕਿਉਂਕਿ ਅੱਜ ਤੋਂ ਨਹੀਂ, ਇਹ ਬਹੁਤ ਲੰਬੇ ਸਮੇਂ ਤੋਂ ਸਮਾਜ ਸੇਵਾ ਦਾ ਕੰਮ ਕਰਦਾ ਆ ਰਿਹਾ ਹੈ। ਤਾਂ ਮੈਂ ਉਮੀਦ ਕਰਦਾ ਕਿ ਲੋਕ ਇਹਨੂੰ ਵੱਧ ਚੜ੍ਹ ਕੇ ਪਿਆਰ ਕਰਨਗੇ ਤੇ ਇੱਥੋਂ ਜਿਤਾ ਕੇ ਜਗਸੀਰ ਨੂੰ ਉੱਪਰ ਲੈ ਕੇ ਜਾਣਗੇ।
ਸੋ ਤੀ ਸਾਰਿਆਂ ਨੇ ਬਿਲਕੁਲ ਭਰਵਾਂ ਹੁੰਗਾਰਾ ਜੋ ਕਿ ਅੱਜ ਜਗਸੀਰ ਮਲਾਣਾ ਜੀ ਨੂੰ ਦਿੱਤਾ ਹੈ। ਪ੍ਰਕਾਸ਼ ਮਲਾਣਾ ਜੀ ਸਾਬਕਾ ਪ੍ਰਧਾਨ, ਇਹਨਾਂ ਦਾ ਭਾਈਚਾਰਾ, ਜਿੰਨੇ ਵੀ ਇੱਥੇ ਪਹੁੰਚੇ ਨੇ, ਸਾਡੇ ਬੰਤ ਮਲਾਣਾ ਜੀ, ਉਹਨਾਂ ਨਾਲ ਵੀ ਅਸੀਂ ਗੱਲ ਕਰਦੇ ਹਾਂ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਮਲਾਣਾ ਜੀ।
ਸਤਿ ਸ੍ਰੀ ਅਕਾਲ ਜੀ।
ਜਗਸੀਰ ਦਾ ਚਿਹਰਾ ਤੁਸੀਂ ਮੈਦਾਨ ਦੇ ਵਿੱਚ ਉਤਾਰਿਆ, ਕੀ ਜਿੱਤ ਪੱਕੀ ਹੈ?
ਪੱਕੀ ਜਿੱਤ ਹੈ ਜੀ, ਪੱਕੀ 100% ਜਿੱਤ ਹੈ ਜੀ। ਸਭ ਤੋਂ ਵਧੀਆ ਚੰਗਾ ਕੰਮ ਕਰਨਗੇ।
ਵੱਡੇ ਵੀਰ ਨਾਲ ਲੱਗ ਰਹੇ ਅਸੀਂ।
ਹਾਂ, ਬੜੇ ਕੰਮ ਧਿਆਨ ਨਾਲ ਕਰ ਰਹੇ ਨੇ।
ਸੋ ਦਾ ਵਿਚਾਰ ਹੈ ਕਿ ਬਹੁਤ ਵੱਡੀ ਲੀਡ ਦੇ ਨਾਲ ਅਸੀਂ 10 ਨੰਬਰ ਦੀ ਵਾਰਡ ਦੀ ਜੋ ਸੀਟ ਹੈ, ਅਸੀਂ ਜਿੱਤ ਕੇ ਜਗਸੀਰ ਦੀ ਝੋਲੀ ਪਾਵਾਂਗੇ। ਜਗਸੀਰ ਜੀ, ਇੱਕ ਗੱਲ ਦੀ ਹੋਰ ਗਰੰਟੀ ਮੈਂ ਤੁਹਾਡੇ ਤੋਂ ਲੈਣਾ, ਜਿੱਤਣ ਤੋਂ ਬਾਅਦ ਕਿਹੜੀ ਪਾਰਟੀ ਨੂੰ ਪ੍ਰੈਸ਼ਰ ਤਾਂ ਨਹੀਂ ਜੀ ਕੋਈ?
ਨਹੀਂ ਜੀ, ਕੋਈ ਪ੍ਰੈਸ਼ਰ ਨਹੀਂ। ਮੈਂ ਆਮ ਆਦਮੀ ਪਾਰਟੀ ਨਾਲ ਹੀ ਜੁੜਿਆ ਰਿਹਾ ਜੀ ਤੇ ਇਸੇ ਨਾਲ ਹੀ ਜੁੜਿਆ ਰਵਾਂਗਾ ਜੀ।
ਇਹ ਸੀ ਜਗਸੀਰ ਮਲਾਣਾ ਜੀ, ਉਹਨਾਂ ਦਾ ਸਾਰਾ ਪਰਿਵਾਰ। ਤਾਂ ਤੁਸੀਂ ਦੇਖ ਰਹੇ ਹੋ ਜ਼ੀ ਪੰਜਾਬ ਨਿਊਜ਼ 64। ਧੰਨਵਾਦ ਜੀ।